ਦੋਸਤੋ ਸੇਖੋਂ ਸਟੱਡ ਫਾਰਮ ਤੋਂ ਬਾਈ ਜਾਨਵਰ ਲੈ ਕੇ ਆਏ ਆ ਤੇ ਕਰਦੇ ਆ ਬਾਈ ਨਾਲ ਗੱਲਬਾਤ। ਹਾਂ, ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਜੀ ਹਾਂ ਬਾਈ, ਕੀ ਨਾਮ ਆਪਣਾ
ਬਈ ਮੇਰਾ ਨਾਮ ਅਦਾਬ ਸਿੰਘ ਸੇਖੋਂ ਹੈ ਜੀ।
ਜੀ ਤੇ ਜਾਨਵਰ ਦਾ ਕੀ ਨਾਮ ਆ ਬਾਈ?
ਹਾਂਜੀ। ਬਈ ਆਪਣੇ ਘੋੜੇ ਦਾ ਨਾਮ ਅਕਬਰ ਹੈ ਜੀ।
ਅਕਬਰ ਜੀ।
ਹਾਂਜੀ ਹਾਂਜੀ।
ਹੋਰ ਕਿੰਨੇ ਜਾਨਵਰ ਲੈ ਕੇ ਆਂਦੇ ਆ ਬਾਈ ਅਕਬਰ ਤੋਂ ਇਲਾਵਾ?
ਇੱਕ ਘੋੜੀ ਹੈ ਜੀ ਪੰਜ ਕਲਿਆਣ, ਹਾਂਜੀ, ਉਹ ਸਪਤਾਸ਼ ਤੋਂ ਪ੍ਰੈਗਨੈਂਟ ਹੈ ਜੀ।
ਅੱਛਾ
ਹਾਂਜੀ ਹਾਂਜੀ, ਸੇਲ ਵਾਸਤੇ ਹੈ ਜੀ।
ਅੱਛਾ, ਉਹ ਸੇਲ ਵਾਸਤੇ ਆ? ਉਹ ਸੇਲ ਵਾਸਤੇ ਲੈ ਕੇ ਆਂਦੇ ਜੀ।
ਹਾਂਜੀ ਹਾਂਜੀ
ਤੇ ਜੇ ਆਪਾਂ ਬਾਈ ਅਕਬਰ ਦੀ ਗੱਲ ਕਰੀਏ, ਅਕਬਰ ਮਾਂ ਪਿਓ ਵਾਲੇ ਪਾਸਿਓਂ ਕਿਹਦਾ ਬਾਈ?
ਹਾਂਜੀ। ਇਹ ਵੀ ਇਹਦਾ ਫਾਦਰ ਸੁਲਤਾਨ ਭਾਗਸਰ ਹੈ ਜੀ।
ਜੀ।
ਮਦਰ ਇਹਦੀ ਜਿਹੜੀ ਹੈਗੀ ਉਹ ਸਮੁੰਦਰ ਦੀ ਹੈ ਜੀ, 64-65 ਇੰਚ ਦੀ ਘੋੜੀ ਨੁਕਰੀ ਜੀ।
ਅੱਛਾ, ਸਮੁੰਦਰ ਦੀ ਘੋੜੀ ਆ ਜੀ।
ਹਾਂਜੀ ਹਾਂਜੀ ਹਾਂਜੀ।
ਜੀ ਜੀ। ਤੇ ਕਿੰਨੀ ਉਮਰ ਕਰ ਗਿਆ ਬਾਈ?
ਇਹ 5 ਸਾਲ ਤੋਂ ਪਲੱਸ ਹੋ ਗਿਆ ਜੀ, ਉੱਪਰ ਹੀ ਹੋਊਗਾ 5 ਸਾਲ ਤੋਂ 2-4।
ਉੱਪਰ ਜੀ।
ਹਾਂਜੀ ਹਾਂਜੀ
ਤੇ ਸਟੱਡ ਸਰਵਿਸ ਵਾਸਤੇ ਚਾਲੂ ਆ ਬਾਈ ਜੀ।
ਹਾਂਜੀ ਹਾਂਜੀ, ਬਹੁਤ ਟਾਈਮ ਦਾ ਜੀ।
ਇਹ ਕੱਦ ਕਿੰਨਾ ਕਰ ਗਿਆ ਬਾਈ?
ਇਹ 68 ਕਰ ਗਿਆ ਜੀ।
68, 68 ਇੰਚ ਕੱਦ ਜੀ।
ਹਾਂਜੀ ਹਾਂਜੀ ਹਾਂਜੀ
ਜੀ ਜੀ ਜੀ। ਤੇ ਸਟੱਡ ਸਰਵਿਸ ਚਾਲੂ ਆ?
ਹਾਂਜੀ ਹਾਂਜੀ।
ਕੀ ਸਟੱਡ ਸਰਵਿਸ ਆ ਬਾਈ ਇਹਦੀ?
31,000 ਹੈ ਜੀ ਫੀਸ।
ਜੀ ਜੀ ਜੀ।
ਹਾਂਜੀ।
ਤੇ ਬਾਈ ਕਿੰਨੇ ਰਿਜ਼ਲਟ ਆ ਚੁੱਕਿਆ ਹੁਣ ਤੱਕ ਇਹਦੇ?
ਰਿਜ਼ਲਟ ਬਹੁਤ ਆ ਗਏ ਜੀ, ਬੱਚੇ ਬਹੁਤ ਚੰਗੇ ਆਏ ਜੀ, ਮੇਲੇ 'ਚ ਮੰਡੀ 'ਚ ਵੀ ਆਏ ਵੇ ਬੱਚੇ।
ਜੀ। ਅੱਛਾ, ਇਸੇ ਦੇ ਅਕਬਰ ਦੇ।
ਹਾਂਜੀ ਹਾਂਜੀ, ਬੱਚੀਆਂ ਬੁੱਚੀਆਂ ਆਈਆਂ ਵੀ ਹੈ ਜੀ।
ਅੱਛਾ ਜੀ ਜੀ, ਯਾਨੀ ਕਿ ਚੰਗੇ ਰਿਜ਼ਲਟ ਆਏ ਵੇ ਆ
ਹਾਂਜੀ ਹਾਂਜੀ ਹਾਂਜੀ। ਬਾਕੀ ਆ ਬੋਰਡ ਲੱਗਿਆ ਹੋਇਆ, ਤੁਸੀਂ ਕੈਮਰੇ ਤੇ ਫੋਕਸ ਕਰਵਾ ਦਿਓ ਬਾਅਦ ਚੋਂ।
ਜੀ। ਜੀ ਜੀ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਇਹਦੇ ਦੋ ਬੱਚੇ ਆਪਾਂ ਘਰੇ ਵੀ ਤਿਆਰ ਕਰੀ ਜਾਂਦੇ ਹਾਂ, ਇੱਕ ਵਿਸ਼ੇਰਾ ਹੈ, ਇੱਕ ਵਿਸ਼ੇਰੀ ਹੈ ਜੀ।
ਤੇ ਅੱਛਾ ਜੀ ਜੀ, ਯਾਨੀ ਕਿ ਜੇ ਮੇਨ ਤੁਹਾਡਾ ਕੰਮ ਆ ਜਿਹੜਾ ਬਰੀਡ ਤੇ ਕਰਦੇ ਆ ਬਈ,
ਹਾਂਜੀ ਹਾਂਜੀ ਹਾਂਜੀ। ਨਹੀਂ, ਬਰੀਡ ਤੇ ਵੀ ਕਰਦੇ ਆ ਮਾੜਾ ਥੋੜਾ ਬਹੁਤ ਸੇਲ ਪਰਚੇਸ। ਹਾਂਜੀ, ਹੁਣ ਕੀਤਾ ਜੀ ਸਟਾਰਟ, ਪਹਿਲਾਂ ਨਹੀਂ ਕਰਦੇ ਸੀਗੇ।
ਸੇਲ ਪਰਚੇਜ ਦਾ ਵੀ ਕੰਮ। ਅੱਛਾ, ਇਹ ਬਾਈ ਤੁਹਾਡੇ ਘਰ ਦਾ ਹੀ ਜਾਨਵਰ ਆ ਕਿ ਬਾਈ ਬੋਈ ਕੀਤਾ ਸੀ?
ਹਾਂਜੀ, ਪਹਿਲਾਂ ਇਕੱਲਾ ਬਰੀਡਿੰਗ ਦਾ ਹੀ ਸੀ। ਨਹੀਂ ਨਹੀਂ, ਖਰੀਦਿਆ ਸੀ ਜੀ।
ਅੱਛਾ, ਖਰੀਦਿਆ ਸੀ, ਠੀਕ ਹੈ ਜੀ।
ਹਾਂਜੀ ਹਾਂਜੀ।
ਕਿੱਥੋਂ?
ਇਹ ਪਹਿਲਾਂ ਤਾਂ ਪੂਨੇ ਤੋਂ ਆਇਆ ਸੀਗਾ ਜੀ।
ਅੱਛਾ
ਹਾਂਜੀ, ਕੁਨਾਲ ਕੋਲੋਂ ਆਇਆ ਸੀ ਜੀ।
ਜੀ
ਉੱਥੋਂ ਮਾਲੇ ਆ ਗਿਆ ਸੀ, ਮਾਲੇ ਤੋਂ ਆਪਾਂ ਲਿਆਂਦਾ ਸੀ ਜੀ।
ਜੀ।
ਹਾਂਜੀ।
ਇਹਦੇ 'ਚ ਖੂਬੀ ਦੱਸ ਬਾਈ ਸਾਨੂੰ ਕੀ ਆ?
ਖੂਬੀ ਬਾਈ ਜੀ, ਇੱਕ ਤਾਂ ਨੈਕ ਪ੍ਰੋਫਾਈਲ ਬਹੁਤ ਚੰਗੀ ਹੈ ਜੀ, ਇੱਥੋਂ ਵੀ ਮੋਟੀ ਹੋਣੀ ਚਾਹੀਦੀ ਹੈ, ਤੁੱਤੇ ਜਾਂਦੀ ਪਤਲੀ ਹੋ ਜਾਂਦੀ ਹੈ ਜੀ।
ਜੀ।
ਬਾਕੀ ਫੇਸ ਬਿਊਟੀ ਬਹੁਤ ਜ਼ਿਆਦਾ ਹੈ ਜੀ, ਕੰਨ ਬਹੁਤ ਪਤਲਾ ਹੈ ਜੀ।
ਪਤਲੀ ਜੀ, ਹਾਂ,
ਤੇ ਲੈਂਥ ਇੰਨੀ ਜੀ ਮੈਂ ਕਹਿ ਸਕਦਾ ਕਿਸੇ ਘੋੜੇ ਨਹੀਂ ਹੋਊਗੀ ਮੰਡੀ 'ਚ, ਤੁਸੀਂ ਤੁਰੇ ਫਿਰਦੇ ਨਹੀਂ ਤੁਸੀਂ ਚਾਹੇ।
ਲੰਬੀ ਲੈਂਥ ਜੀ।
ਹਾਂਜੀ ਹਾਂਜੀ।
ਇਹ
ਹਾਈਟ ਤਾਂ ਇਹ ਤੋਂ ਜ਼ਿਆਦਾ ਹੋਊ ਘੋੜਿਆਂ ਦੀ, ਪਰ ਲੈਂਥ ਇੰਨੀ ਨਹੀਂ ਹੋਣੀ ਜੀ।
ਅੱਛਾ ਜੀ, ਇਹਦੇ ਤੇ ਤੁਸੀਂ ਸਵਾਰੀ ਕਰਦੇ ਹੋ ਕਿ ਨਹੀਂ?
ਹਾਂਜੀ, ਕਰਦੇ ਆ ਜੀ।
ਅੱਛਾ, ਆਪ ਹੀ ਜੀ, ਯਾਨੀ ਕਿ ਇਹਨੂੰ ਆਪਾਂ ਜਿਵੇਂ ਕਹਿ ਦਈਏ ਐਕਸਰਸਾਈਜ਼ ਕਰਾਉਣੇ ਆ ਇਹਦੀ ਤੁਸੀਂ ਚੰਗੀ ਤਰ੍ਹਾਂ, ਠੀਕ ਹੈ ਜੀ।
ਹਾਂਜੀ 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 ਹਾਂਜੀ। ਐਕਸਰਸਾਈਜ਼ ਤੋਂ ਬਿਨਾਂ ਤਾਂ ਜੀ ਘੋੜਾ ਹੈ ਹੀ ਨਹੀਂਗਾ ਜੀ।
ਹੈ ਹੀ ਨਹੀਂ, ਯਾਨੀ ਕਿ ਘੋੜਾ ਬਣਿਆ ਹੀ ਗੇੜਿਆਂ ਵਾਸਤੇ ਆ ਜੀ।
ਹਾਂਜੀ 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 ਹਾਂਜੀ
ਤੇ ਇਹਦੇ ਬਾਈ ਜਿਹੜੇ ਬੱਚੇ ਆਉਂਦੇ ਆ, ਰਿਜ਼ਲਟ ਆਉਂਦੇ ਆ, ਉਹਨਾਂ ਦੇ ਵਿੱਚ ਕੀ ਕੁਆਲਿਟੀ ਆਉਂਦੀ ਆ ਬਈ?
ਹਾਂਜੀ ਹਾਂਜੀ ਹਾਂਜੀ। ਕੁਆਲਿਟੀ ਜੀ ਚੰਬੀ ਘੋੜੀਆਂ ਦੇ ਬਹੁਤ ਵਧੀਆ ਪ੍ਰੋਡਿਊਸ ਕਰ ਰਿਹਾ ਜੀ।
ਜੀ ਜੀ,
ਹਾਂਜੀ, ਨੁਕਰੇ ਬੱਚੇ ਆ ਰਹੇ ਹੈ। ਹਾਂਜੀ। ਬਾਕੀ ਕੰਨਾਂ ਕਨੌਤੀਆਂ ਦੇ ਲੈਂਥ ਤੇ ਪੁੱਠਾ ਬਹੁਤ ਚੰਗਾ ਆਉਂਦਾ ਜੀ।
ਹਾਂ
ਫੇਸ ਕੁਆਲਿਟੀ ਕੰਨਾਂ ਦੇ ਬਹੁਤ ਚੰਗੇ ਆ ਰਹੇ ਬੱਚੇ ਜੀ।
ਜੀ।
ਹਾਂਜੀ।
ਤੇ
ਬਾਕੀ ਹਾਈਟ ਬਹੁਤ ਕਰ ਰਹੇ ਆ ਜੀ ਬੱਚੇ ਇਹਦੇ। ਇਹਦਾ ਬੱਚਾ ਜੀ ਇੱਕ ਮਾਲੇ ਹੈ ਜੀ ਬਾਈ ਮੀਤ ਕੋਲੇ, ਉਹ ਮੈਨੂੰ ਲੱਗਦਾ 15 ਕੁ ਮਹੀਨੇ ਦਾ ਵਿਸ਼ੇਰਾ ਹੋਊਗਾ ਜੀ, ਉਹ 64.5 65 ਇੰਚ ਦੇ ਕਰੀਬ ਕੱਦ ਕਰ ਗਿਆ ਜੀ
ਅੱਛਾ ਜੀ, ਉਹ ਆਪਣੀ ਚੰਬੀ ਘੋੜੀ ਦਾ ਹੀ ਬੱਚਾ?
ਉਹ। ਹਾਂਜੀ, ਕਾਲੀ ਚੰਬੀ ਘੋੜੀ ਸੀ ਜੀ।
ਅੱਛਾ, ਕਾਲੀ ਚੰਬੀ ਦੇ।
ਹਾਂ, ਨੂਰੇ ਦੀ ਬੱਚੀ ਸੀ ਉਹ, ਤੇ ਉਹ ਬੱਚਾ ਬਹੁਤ ਮਹਿੰਗਾ ਖਰੀਦਿਆ ਜੀ ਉਹਨਾਂ ਨੇ।
ਅੱਛਾ ਜੀ ਜੀ, ਯਾਨੀ ਕਿ ਚੰਗੇ ਰਿਜ਼ਲਟ ਆ ਯਾਨੀ ਕਿ ਆਉਂਦੇ।
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ, ਇਹਦੇ ਬਾਈ ਸਪੋਰਟ ਸਪਾਟ ਯਾਨੀ ਕਿ ਬੱਚਿਆਂ ਦੇ ਆਉਂਦੇ ਆ, ਇਹਦੇ ਹੈਗੇ ਆਪਦੇ ਕਿ ਨਹੀਂ?
ਥੋੜੇ ਬਹੁਤ ਹੈਗੇ ਆ ਜੀ।
ਥੋੜੇ ਬਹੁਤ,
ਹਾਂਜੀ ਹਾਂਜੀ, ਕੋਈ 2-4%, ਕਿਉਂਕਿ ਭਾਗਸਰ ਸਮੁੰਦਰ ਲਾਈਨ ਹੈ ਜੀ, ਮਾੜੇ ਮੋਟੇ ਤਾਂ ਹੁੰਦੇ ਹੀ ਹੈ।
ਹਾਂ, ਮਾੜਾ ਮੋਟਾ ਸਪੋਰਟ ਰਹਿ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ
ਜੀ ਜੀ ਜੀ, ਯਾਨੀ ਕਿ ਉਹ ਗੁਲਾਬੀ ਪਾਣਾ ਜਾਂ ਸੁਨੱਖਾ ਪਾਣਾ ਯਾਨੀ ਕਿ ਬਹੁਤ ਆ ਘੋੜੇ ਦੇ ਵਿੱਚ ਜੀ।
ਹਾਂਜੀ ਹਾਂਜੀ ਹਾਂਜੀ।
ਜੀ ਜੀ ਜੀ।
ਗੁਲਾਬੀਪਣ ਬਹੁਤ ਹੈ ਜੀ। ਹਾਂਜੀ।
ਤੇ ਦੋਸਤੋ ਜੇ ਕਿਸੇ ਨੇ ਸਟੱਡ ਸਰਵਿਸ ਲੈਣੀ ਹੋਵੇ ਘੋੜੇ ਦੀ ਤਾਂ ਤੁਸੀਂ ਬਾਂਗਾਂ ਦਾ ਬਾਈ ਇੱਕ ਵਾਰੀ ਨਾ ਨੰਬਰ ਬੋਲ ਦਿਓ ਆਪਣਾ।
9877276568। ਹਾਂਜੀ।
ਜੀ, ਨਾਮ ਆਪਣਾ ਦੱਸਿਆ ਸੀ ਬਾਈ?
ਅਦਾਬ ਸਿੰਘ ਸੇਖੋਂ ਜੀ।
ਅਦਾਬ ਸਿੰਘ ਸੇਖੋਂ, ਤੁਹਾਡਾ ਹੀ ਨੰਬਰ ਆ ਜੀ।
ਹਾਂਜੀ ਹਾਂਜੀ ਹਾਂਜੀ, ਮੇਰਾ ਹੀ ਨੰਬਰ ਹੈ ਜੀ।
ਤੇ ਪਿੰਡ ਕਿਹੜਾ ਬਾਈ?
ਆਪਣਾ ਗੋਬਿੰਦਗੜ੍ਹ ਜੀ।
ਗੋਬਿੰਦਗੜ੍ਹ,
ਹਾਂਜੀ, ਤਹਿਸੀਲ ਅਬੋਹਰ ਤੇ ਜ਼ਿਲ੍ਹਾ ਫਾਜ਼ਿਲਕਾ ਜੀ।
ਜ਼ਿਲ੍ਹਾ ਫਾਜ਼ਿਲਕਾ ਜੀ।
ਹਾਂਜੀ।
ਤੇ ਜੇ ਬਾਈ ਕੋਈ ਦੂਰੋਂ ਆਵੇ, ਯਾਨੀ ਕਿ ਕੋਈ ਘੋੜੀ ਲੈ ਕੇ ਜੀ, ਉੱਥੇ ਡਾਕਟਰੀ ਡਿਊਟੀ ਦਾ ਜੀ।
ਕੋਈ ਪ੍ਰੋਬਲਮ ਨਹੀਂ ਜੀ, ਸਟੇਬਲ ਦਾ ਹੈਗਾ ਜੀ ਪ੍ਰਬੰਧ ਉੱਥੇ। ਹਾਂਜੀ, ਸਾਰਾ ਕੁਝ ਜੀ, ਸਾਰਾ ਕੁਝ ਕੋਈ। ਹਾਂਜੀ।
ਤੇ ਲਓ ਵੀ ਦੋਸਤੋ,
ਸਟੇਬਲਿੰਗ ਚਾਰਜਸ ਹੁੰਦੇ ਜੀ, ਜੇ ਆਪਣੇ ਮੰਨ ਲਓ ਵੀ 5 ਦਿਨਾਂ ਤੋਂ ਵੱਧ ਰਹਿੰਦੀ ਹੈ ਘੋੜੀ, ਆਪਣਾ 1000 ਰੁਪੀਸ ਪਰ ਡੇ ਚਾਰਜ ਕਰਦੇ ਆ।
ਹੂੰ ਹੂੰ ਅੱਛਾ ਜੀ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਦੋਸਤੋ ਬਾਈ ਦਾ ਨੰਬਰ ਨੋਟ ਕਰ ਲਿਓ ਤੁਸੀਂ, ਤੇ ਬਾਕੀ ਜੇ ਕਿਸੇ ਨੇ ਸਰਵਿਸ ਲੈਣੀ ਹੋਵੇ ਘੋੜੇ ਦੀ ਤਾਂ ਤੁਸੀਂ ਬਾਈ ਦੇ ਨੰਬਰ ਤੇ ਸੰਪਰਕ ਕਰ ਲਿਓ। ਤੇ ਬਾਈ ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, thank you ਜੀ।
Okay, thank you.